ਗਵਾਂਢਣ ਆਉਂਦੀ ਹੈ ਤੇ ਬਿਸ਼ਨੀ ਤਾਈ ਨੂੰ ਆਵਾਜ਼ ਮਾਰਦੀ ਹੈ। ਗਵਾਂਢਣ ਕਹਿੰਦੀ, ਬਿਸ਼ਨੀ ਭੈਣ, ਤੈਨੂੰ ਕੀ ਹੋ ਗਿਆ? ਤੂੰ ਤਾਂ ਦਿਨੋਂ ਦਿਨ ਮਾੜੀ ਕਿਉਂ ਹੁੰਦੀ ਜਾਂਦੀ ਐ? ਨਾਲੇ ਰੱਜੀ ਇੰਨਾ ਟਾਈਮ ਨਾਨਕਿਓ ਕਿਉਂ ਛੱਡੀ ਐ? ਹੁਣ ਤੂੰ ਉਸ ਨੂੰ ਬੁਲਾ ਲੈ, ਨਾਲੇ ਉਹ ਤਾਂ ਵਿਆਹੁਣ ਵਾਲੀ ਵੀ ਹੋ ਗਈ ਐ। ਤਾਇਆ ਗੁੱਸੇ ਵਿੱਚ, ਤੂੰ ਬਿਸ਼ਨੀ ਦਾ ਪਤਾ ਲੈਣ ਆਈ ਆਂ ਜਾਂ ਉਹਦੇ ਜ਼ਖਮ ਤਾਜ਼ੇ ਕਰਨ? ਇੱਥੋਂ ਚਲੀ ਜਾ। ਗੁਆਂਢਣ ਕਹਿੰਦੀ, ਭੈਣ, ਮੈਂ ਤਾਂ ਤੈਨੂੰ ਕੁਝ ਹੀ ਕਿਹਾ ਹੀ ਨਹੀਂ। ਬਿਸ਼ਨੀ ਕੁਝ ਬੋਲਣ ਲੱਗਦੀ ਹੈ ਤੇ ਚੁੱਪ ਹੋ ਜਾਂਦੀ ਹੈ। ਤਾਇਆ ਕਹਿੰਦਾ, ਤੂੰ ਇਹਨੂੰ ਘਰੇ ਨਾ ਵੜਨ ਦਿਆ ਕਰ, ਇਹ ਸਭ ਦਾ ਪਤਾ ਲੈਣ ਆਉਂਦੀ ਹੈ। ਬਿਸ਼ਨੀ ਹੌਲੀ ਹੌਲੀ ਉੱਠਦੀ ਹੈ। ਬਿਸ਼ਨੀ ਤਾਈ, ਮੇਰੇ ਕੋਲ ਤਾਂ ਹੁਣ ਮੰਜੇ ਤੋਂ ਉੱਠਿਆ ਵੀ ਨਹੀਂ ਜਾਂਦਾ, ਨਾਲੇ ਹੁਣ ਤੂੰ ਵੀ ਬਿਮਾਰ ਰਹਿਣ ਲੱਗ ਗਿਆ, ਜ਼ਮੀਨ ਦਾ ਕੁਝ ਕਰ ਦਿੰਦਾ। ਤਾਇਆ ਕਹਿੰਦਾ, ਜ਼ਮੀਨ ਦਾ ਮੈਂ ਸਭ ਕੁਝ ਕਰ ਲਿਆ, ਵਕਤ ਆਉਣ ਤੇ ਤੈਨੂੰ ਦੱਸ ਦੇਵਾਂਗਾ। ਤਾਈ ਚੁੱਪ ਹੋ ਜਾਂਦੀ ਹੈ। ਬਾਹਰ ਫਿਰ ਗਵਾਂਢਣ ਆਉਂਦੀ ਹੈ, ਬਿਸ਼ਨੀ ਨੂੰ ਕਹਿੰਦੀ ਹੈ। ਗਵਾਂਢਣ ਭੈਣ ਕਹਿੰਦੀ, ਭੈਣ ਬਿਸ਼ਨੀ, ਦੇਖ ਕੌਣ ਆਇਆ ਹੈ। ਤਾਇਆ ਅਤੇ ਤਾਈ ਉਧਰ ਨੂੰ ਦੇਖਣ ਲੱਗ ਜਾਂਦੇ ਹਨ। ਤਾਇਆ ਤਾਈ ਦੇ ਮੂੰਹ ਵੱਲ ਵੇਖਦਾ ਹੈ। ਦੋਨੋਂ ਜਾਣੇ ਡੌਰ ਭੌਰ ਹੋ ਜਾਂਦੇ ਹਨ। ਤਾਇਆ ਅਤੇ ਤਾਈ ਸਾਹਮਣੇ ਦੇਖਣ ਲੱਗ ਜਾਂਦੇ ਹਨ। ਸਾਹਮਣੇ ਉਹਨਾਂ ਦੀ ਜੋਤ ਅਤੇ ਸੇਮਾ ਖੜ੍ਹੇ ਹੁੰਦੇ ਹਨ, ਜੋ ਕਿ ਉਹਨਾਂ ਦੇ ਦੋਨੇ ਪੁੱਤਰ ਤੇ ਦੋਨੇ ਨੋਹਾਂ ਆ ਗਏ ਸਨ। ਤਾਇਆ ਤੇ ਤਾਈ ਉਹਨਾਂ ਨੂੰ ਦੇਖ ਕੇ ਹੈਰਾਨ ਹੋ ਜਾਂਦੇ ਹਨ। ਗਵਾਂਢਣ ਕਹਿੰਦੀ, ਬਿਸ਼ਨੀ ਭੈਣੇ, ਕੀ ਸੋਚਦੀ ਹੈ? ਦੋਨਾਂ ਨੂੰ ਘੁੱਟ ਕੇ ਗਲੇ ਨਾਲ ਲਾ ਲੈ। ਤਾਈ ਜੋ ਚੁੱਪਚਾਪ ਉਹਨਾਂ ਵੱਲ ਵੇਖ ਰਹੀ ਹੁੰਦੀ ਹੈ। ਤਾਇਆ ਕਹਿੰਦਾ, ਹੁਣ ਤੁਸੀਂ ਇੱਥੇ ਕੀ ਲੈਣ ਆਏ ਹੋ? ਚਲੇ ਜਾਵੋ, ਸਾਨੂੰ ਤੁਹਾਡੀ ਲੋੜ ਨਹੀਂ ਹੈ। ਤਾਈ ਤਾਏ ਤੋਂ ਡਰਦੀ ਕੁਝ ਨਹੀਂ ਬੋਲਦੀ, ਚੁੱਪਚਾਪ ਉਹਨਾਂ ਦੋਨਾਂ ਵੱਲ ਵੇਖਦੀ ਰਹਿੰਦੀ ਹੈ। ਤਾਈ ਦੀਆਂ ਨੋਹਾਂ ਤਾਏ ਦੇ ਪੈਰੀਂ ਹੱਥ ਲਾਉਂਦੀਆਂ ਹਨ। ਤਾਈ ਤਾਂ ਦੋਨਾਂ ਨੂੰ ਆਸ਼ੀਰਵਾਦ ਦੇ ਦਿੰਦੀ ਹੈ, ਪਰ ਤਾਇਆ ਪੈਰ ਪਿੱਛੇ ਕਰ ਲੈਂਦਾ ਹੈ। ਗੁਆਂਢਣ ਕਹਿੰਦੀ, ਇਹਨਾਂ ਦਾ ਸਿਰ ਤਾਂ ਪਲੋਸ ਦੇ। ਤਾਇਆ ਕੁਝ ਵੀ ਨਹੀਂ ਬੋਲਦਾ। ਤਾਈ ਖੜ੍ਹੀ ਹੋਣ ਦੀ ਕੋਸ਼ਿਸ਼ ਕਰਦੀ ਹੈ। ਤਾਇਆ ਕਹਿੰਦਾ, ਤੂੰ ਡਿੱਗ ਪੈਣਾ ਹੈ, ਮੰਜੇ ਤੇ ਹੀ ਬੈਠੀ ਰਹਿ। ਤਾਈ ਕਹਿੰਦੀ, ਤੂੰ ਆਖਰੀ ਵਾਰ ਬੱਚਿਆਂ ਨੂੰ ਮਾਫ਼ ਕਰ ਦੇ। ਤਾਈ, ਮੈਂ ਆਪਣੇ ਬੱਚਿਆਂ ਨੂੰ ਗਲੇ ਨਾਲ ਲਾ ਲਵਾਂ, ਪਤਾ ਨਹੀਂ ਫਿਰ ਮਰਨਾ ਹੈ ਜਾਂ ਜਿਉਂਦੀ ਰਹਿਣਾ ਹੈ। ਤਾਇਆ ਕਹਿੰਦਾ, ਇਹੋ ਜਿਹੀ ਗੱਲ ਮੂੰਹ ਵਿੱਚੋਂ ਨਾ ਕੱਢ, ਮੈਂ ਫਿਰ ਮਰ ਜਾਵਾਂਗਾ। ਉਸੇ ਟਾਈਮ ਤੂੰ ਰੱਜੀ ਤੇ ਉਹਦੇ ਘਰ ਵਾਲਾ ਵੀ ਆ ਜਾਂਦੇ ਹਨ। ਤਾਇਆ ਕਹਿੰਦਾ, ਇਹ ਤਾਂ ਤੈਨੂੰ ਦੇਖਣਾ ਨਹੀਂ ਚਾਹੁੰਦੇ ਸੀ, ਤੂੰ ਕਿੱਥੋਂ ਆ ਗਈ? ਤੂੰ ਸਾਡੇ ਲਈ ਤਾਂ ਮਰ ਚੁੱਕੀ ਹੈ। ਜੋਤ ਤੇ ਸੇਮਾ ਵੀ ਹਾਂ ਵਿੱਚ ਹਾਂ ਮਿਲਾ ਦਿੰਦੇ ਹਨ। ਤਾਈ ਕਹਿੰਦੀ, ਇਸ ਨੂੰ ਕੁਝ ਵੀ ਨਾ ਕਹੋ। ਤਾਈ ਰੱਜੀ ਨੂੰ ਗਲੇ ਨਾਲ ਲਾਉਂਦੀ ਹੈ। ਤਾਈ ਲਈ ਉਹਦੀ ਧੀ ਮਸਾਂ ਮਿਲੀ ਹੁੰਦੀ ਹੈ। ਤਾਈ ਰੱਜੀ ਨੂੰ ਦੇਖ ਕੇ ਸਭ ਕੁਝ ਭੁੱਲ ਜਾਂਦੀ ਹੈ। ਰੱਜੀ ਕਹਿੰਦੀ, ਮਾਂ, ਮੈਂ ਤੈਨੂੰ ਬਹੁਤ ਜ਼ਿਆਦਾ ਯਾਦ ਕੀਤਾ ਸੀ। ਤਾਇਆ ਕਹਿੰਦਾ, ਫਿਰ ਤੂੰ ਸਾਡੇ ਸਿਰ ਵਿੱਚ ਖੇਹ ਪਾ ਕੇ ਕਿਉਂ ਚਲੀ ਗਈ? ਸਾਨੂੰ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਛੱਡਿਆ।
ਤਾਈ ਕਹਿੰਦੀ ਤਾਏ ਨੂੰ ਕਹਿੰਦੀ ਹੈ, ਤੂੰ ਹੁਣ ਸਭ ਕੁਝ ਭੁਲਾ ਕੇ ਬੱਚਿਆਂ ਨੂੰ ਗਲੇ ਲਾ ਲੈ। ਤਾਇਆ ਕਹਿੰਦਾ ਉੱਚੀ ਉੱਚੀ ਬੋਲਣ ਲੱਗ ਜਾਂਦਾ ਹੈ, ਤੂੰ ਇੱਕ ਮਾਂ ਹੈ, ਤੂੰ ਸਭ ਕੁਝ ਭੁੱਲ ਸਕਦੀ ਆਂ, ਪਰ ਮੈਂ ਜੋ ਇਹਨਾਂ ਨੇ ਕੀਤਾ ਨਹੀਂ ਭੁੱਲ ਸਕਦਾ। ਮੈਨੂੰ ਪਤਾ ਹੁਣ ਇਹ ਸਭ ਕਿਉਂ ਆਏ ਹਨ। ਗੁਆਂਢਣ ਕਹਿੰਦੀ, ਭੈਣੇ ਹੁਣ ਤੁਹਾਨੂੰ ਇਹਨਾਂ ਦੀ ਲੋੜ ਹੈ, ਤੁਸੀਂ ਇਹਨਾਂ ਨੂੰ ਰੱਖ ਲਵੋ। ਜੇ ਹੁਣ ਆਏ ਹਨ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਮਾਫ਼ ਕਰ ਦੇਣਾ ਚਾਹੀਦਾ ਹੈ। ਪਰ ਤਾਇਆ ਟੱਸ ਤੋਂ ਮੱਸ ਨਹੀਂ ਹੁੰਦਾ, ਉਹਨਾਂ ਨੂੰ ਘਰੋਂ ਜਾਣ ਨੂੰ ਕਹਿ ਦਿੰਦਾ ਹੈ। ਗੁਆਂਢਣ ਵੀ ਬੁੜਬੁੜ ਕਰਦੀ ਚਲੀ ਜਾਂਦੀ ਹੈ। ਤਾਈ ਕਹਿੰਦੀ ਜੋ ਤਾਏ ਦਾ ਗੁੱਸਾ ਦੇਖ ਕੇ ਘਬਰਾ ਜਾਂਦੀ ਹੈ, ਇੱਕਦਮ ਬੇਹੋਸ਼ ਹੋ ਜਾਂਦੀ ਹੈ। ਤਾਇਆ ਤਾਈ ਨੂੰ ਦੇਖ ਕੇ ਘਬਰਾ ਜਾਂਦਾ ਤੇ ਫਟਾਫਟ ਡਾਕਟਰ ਨੂੰ ਬੁਲਾਉਣ ਚਲਿਆ ਜਾਂਦਾ ਹੈ। ਬੱਚੇ ਸਾਰੇ ਤਾਈ ਦੇ ਆਲੇ ਦੁਆਲੇ ਬੈਠ ਜਾਂਦੇ ਹਨ। ਤਿੰਨੋਂ ਆਪਸ ਵਿੱਚ ਗੱਲਾਂ ਕਰ ਰਹੇ ਹੁੰਦੇ ਹਨ, ਜੇ ਮਾਂ ਨੂੰ ਕੁਝ ਹੋ ਗਿਆ, ਬਾਪੂ ਨੇ ਆਪਾਂ ਨੂੰ ਘਰੇ ਵੜਨ ਨਹੀਂ ਦੇਣਾ ਤੇ ਜ਼ਮੀਨ ਦਾ ਕੀ ਹੋਊਗਾ? ਰੱਜੀ ਕਹਿੰਦੀ, ਤੁਸੀਂ ਕੁਝ ਦੇਰ ਚੁੱਪ ਨਹੀਂ ਬੈਠ ਸਕਦੇ ਹੋ? ਉੱਤੋਂ ਬਾਪੂ ਆ ਜਾਊਗਾ। ਉਸੇ ਟਾਈਮ ਬਾਪੂ ਡਾਕਟਰ ਨੂੰ ਲੈ ਕੇ ਆ ਜਾਂਦਾ ਹੈ। ਡਾਕਟਰ ਤਾਈ ਨੂੰ ਦੇਖਦਾ ਹੈ ਤੇ ਚੁੱਪ ਕਰ ਜਾਂਦਾ ਹੈ। ਤਾਇਆ, ਬਿਸ਼ਨੀ ਨੂੰ ਕੀ ਹੋਇਆ, ਬੋਲਦਾ ਕਿਉਂ ਨਹੀਂ? ਡਾਕਟਰ ਕਹਿੰਦਾ, ਬਿਸ਼ਨੀ ਮਰ ਚੁੱਕੀ ਹੈ। ਤਾਇਆ ਕੰਧ ਨੂੰ ਹੱਥ ਪਾ ਕੇ ਖੜਾ ਹੋ ਜਾਂਦਾ ਹੈ। ਬੱਚੇ ਸਾਰੇ ਮਾਂ ਮਾਂ ਕਹਿ ਕੇ ਤਾਈ ਨੂੰ ਹਿਲਾਉਣ ਲੱਗ ਜਾਂਦੇ ਹਨ। ਤਾਇਆ ਬੇਸੁੱਧ ਬੇਸੁੱਧ ਜਮੇ ਹੋ ਜਾਂਦਾ ਹੈ, ਮੂੰਹ ਵਿੱਚ ਕੁਝ ਬੋਲਣ ਲੱਗ ਜਾਂਦਾ ਹੈ। ਡਾਕਟਰ ਤੇ ਬੱਚੇ ਤਾਏ ਵੱਲ ਵੇਖਦੇ ਹਨ। ਜੋਤ ਕਹਿੰਦਿਆਂ ਰੱਜੀ ਨੂੰ ਕਹਿੰਦਾ, ਤੂੰ ਗੁਆਂਢਣ ਚਾਚੀ ਨੂੰ ਬੁਲਾ ਲਿਆ। ਰੱਜੀ ਭੱਜੀ ਹੋਈ ਗੁਆਂਢਣ ਚਾਚੀ ਨੂੰ ਵਾਜਾਂ ਮਾਰਨ ਲੱਗ ਜਾਂਦੀ ਹੈ। ਗੁਆਂਢਣ ਕਹਿੰਦੀ, ਤੁਸੀਂ ਇੰਨੀਆਂ ਚੀਕਾਂ ਕਿਉਂ ਮਾਰ ਰਹੇ ਹੋ, ਕੀ ਹੋ ਗਿਆ? ਰੱਜੀ ਕਹਿੰਦੀ, ਮਾਂ ਸਾਨੂੰ ਛੱਡ ਕੇ ਇਸ ਦੁਨੀਆ ਵਿੱਚੋਂ ਚਲੀ ਗਈ ਹੈ। ਗੁਆਂਢਣ ਫਟਾਫਟ ਬਿਸ਼ਨੀ ਤਾਈ ਦੇ ਘਰ ਆ ਜਾਂਦੀ ਹੈ। ਗੁਆਂਢਣ ਤਾਈ ਨੂੰ ਬੋਲਣ ਲੱਗ ਜਾਂਦੀ ਹੈ, ਹੁਣ ਤੂੰ ਦੇਖ ਲਿਆ, ਬਿਸ਼ਨੀ ਭੈਣ ਤੁਹਾਡੀ ਲੜਾਈ ਕਰਕੇ ਹੀ ਇਸ ਦੁਨੀਆ ਵਿੱਚੋਂ ਚਲੀ ਗਈ। ਤਾਇਆ ਜੋ ਬੇਸੁੱਧ ਹੀ ਖੜਾ ਸੀ ਤੇ ਡਿੱਗ ਪੈਂਦਾ ਹੈ। ਡਾਕਟਰ ਤਾਏ ਨੂੰ ਦੇਖਦਾ ਹੈ। ਡਾਕਟਰ ਇਹ ਵੀ ਆਪਣਾ ਸਰੀਰ ਛੱਡ ਚੁੱਕੇ ਹਨ। ਸੀਮਾ ਤੇ ਰੱਜੀ ਤੇ ਜੋਤ ਤਿੰਨੇ ਆਪਸ ਵਿੱਚ ਇੱਕ ਦੂਜੀ ਵੱਲ ਵੇਖਦੇ ਹਨ। ਦੋਨੇ ਬਹੂਆਂ ਤਾਏ ਤੋਂ ਅੰਗੂਠਾ ਲਾਉਣ ਦਾ ਇਸ਼ਾਰਾ ਕਰਦੀਆਂ ਹਨ। ਗੁਆਂਢਣ ਚਾਚੀ ਤੇ ਡਾਕਟਰ ਨੂੰ ਦੇਖ ਕੇ ਚੁੱਪ ਹੋ ਜਾਂਦੇ ਹਨ। ਡਾਕਟਰ ਨੂੰ ਜਾਣ ਲਈ ਕਹਿ ਦਿੰਦੇ ਹਨ। ਗੁਆਂਢਣ ਇਹ ਕਹਿ ਕੇ ਉੱਥੋਂ ਚਲੀ ਜਾਂਦੀ ਹੈ ਕਿ ਮੈਂ ਪਿੰਡ ਦੀਆਂ ਬੁੜੀਆਂ ਨੂੰ ਬੁਲਾ ਕੇ ਲਿਆਉਂਦੀ ਹਾਂ। ਜੋਤ ਤੇ ਸੀਮਾ ਕਾਗਜ਼ ਕੱਢਦੇ ਹਨ ਤੇ ਬਾਪੂ ਦਾ ਅੰਗੂਠਾ ਲਗਾਉਣ ਦੀ ਕੋਸ਼ਿਸ਼ ਕਰਦੇ ਹਨ। ਇੰਨੇ ਨੂੰ ਸਰਪੰਚ ਆ ਜਾਂਦਾ ਹੈ, ਜਿਸ ਨੂੰ ਕਿ ਡਾਕਟਰ ਜਾਂਦਾ ਜਾਂਦਾ ਬੋਲ ਗਿਆ ਸੀ। ਸਰਪੰਚ ਉਹਨਾਂ ਨੂੰ ਦੇਖ ਤਾਂ ਲੈਂਦਾ, ਪਰ ਉਹ ਚੁੱਪ ਹੋ ਜਾਂਦਾ। ਸਰਪੰਚ ਕਹਿੰਦਾ, ਅਸੀਂ ਹੁਣ ਤਿੰਨੋਂ ਬੱਚੇ ਹੀ ਇੱਥੋਂ ਹੋ, ਇਸ ਲਈ ਸੰਸਕਾਰ ਦੀ ਤਿਆਰੀ ਸ਼ੁਰੂ ਕਰ ਦਿੰਦੇ ਹਾਂ। ਤਿੰਨੋਂ ਬੱਚੇ ਹਾਂ ਹਾਂ ਵਿੱਚ ਹਾਂ ਮਿਲਾਉਂਦੇ ਹਨ, ਇੱਕ ਦੂਜੇ ਵੱਲ ਵੇਖਦੇ ਹਨ। ਛੋਟੀ ਬਹੂ, ਹੁਣ ਆਪਾਂ ਅੰਗੂਠਾ ਕਿਵੇਂ ਲਗਾਵਾਂਗੇ? ਹੁਣ ਤਾਂ ਸਾਰੇ ਪਿੰਡ ਵਾਲੇ ਵੀ ਆ ਗਏ ਹਨ। ਰੱਜੀ ਚੁੱਪ ਰਹਿਣ ਦਾ ਇਸ਼ਾਰਾ ਕਰਦੀ ਹੈ। ਸੰਸਕਾਰ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਤਾਏ ਤਾਈ ਨੂੰ ਇਸ਼ਨਾਨ ਕਰਾ ਕੇ ਸ਼ਮਸ਼ਾਨ ਘਾਟ ਵਿੱਚ ਲੈ ਜਾਂਦੇ ਹਨ ਤੇ ਸੇਮਾ ਦੋਨਾਂ ਦੀ ਚਿਤਾ ਨੂੰ ਅਗਨੀ ਦਿਖਾਉਂਦਾ ਹੈ। ਸੰਸਕਾਰ ਕਰਾ ਕੇ ਸਾਰੇ ਪਿੰਡ ਵਾਲੇ ਆਪੋ ਆਪਣੇ ਘਰੀਂ ਚਲੇ ਜਾਂਦੇ ਹਨ। ਤਿੰਨੋਂ ਬੱਚੇ ਵੀ ਆਪਣੇ ਘਰੇ ਆ ਜਾਂਦੇ ਹਨ ਤੇ ਗੁਆਂਢਣ ਉਹਨਾਂ ਲਈ ਆਪਣੇ ਘਰੋਂ ਚਾਹ ਬਣਾ ਕੇ ਲੈ ਆਉਂਦੀ ਹੈ। ਸੇਮਾ ਗੁਆਂਢਣ ਨੂੰ ਕਹਿੰਦਾ, ਚਾਚੀ, ਅਸੀਂ ਵੀ ਆਰਾਮ ਕਰਨਾ ਹੈ, ਤੂੰ ਵੀ ਘਰੇ ਜਾ ਕੇ ਆਰਾਮ ਕਰ ਲੈ। ਗੁਆਂਢਣ ਉਹਨਾਂ ਨੂੰ ਆਪਣਾ ਧਿਆਨ ਰੱਖਣ ਲਈ ਕਹਿ ਕੇ ਚਲੀ ਜਾਂਦੀ ਹੈ। ਤਿੰਨੋਂ ਬੱਚੇ ਇੱਕ ਦੂਜੇ ਨਾਲ ਗੱਲਾਂ ਕਰਦੇ ਹਨ, ਹੁਣ ਜ਼ਮੀਨ ਦਾ ਕੀ ਹੋਊਗਾ? ਜੋਤ ਕਹਿੰਦਾ, ਆਪਾਂ ਜਾਅਲੀ ਵਸੀਅਤ ਤਿਆਰ ਕਰਵਾ ਲੈਂਦੇ ਹਾਂ। ਰੱਜੀ ਤੇ ਸੇਮਾ ਵੀ ਹਾਂ ਵਿੱਚ ਹਾਂ ਮਿਲਾ ਦਿੰਦੇ ਹਨ। ਅਗਲੇ ਦਿਨ ਸਵੇਰ ਹੁੰਦੇ ਹੀ ਸੇਮਾ ਕਚਹਿਰੀਆਂ ਵਿੱਚ ਵਸੀਅਤ ਬਣਾਉਣ ਚਲਾ ਜਾਂਦਾ ਹੈ। ਨਾਲੇ ਵਕੀਲ ਨੂੰ ਕਹਿੰਦਾ ਹੈ, ਸਾਰੀ ਜ਼ਮੀਨ ਬਾਪੂ ਵਾਲੀ ਸਾਡੇ ਨਾਂ ਕਰਵਾ ਦੇ। ਵਕੀਲ ਸੇਮੇ ਨੂੰ ਦੱਸਦਾ ਹੈ, ਪਹਿਲਾਂ ਸਾਨੂੰ ਉਹਨਾਂ ਦੇ ਮਰਨ ਵਾਲੇ ਸਰਟੀਫਿਕੇਟ ਚਾਹੀਦੇ ਹਨ, ਫਿਰ ਹੀ ਜ਼ਮੀਨ ਤੁਹਾਡੇ ਨਾਮ ਲੱਗੂਗੀ। ਸੇਮਾ ਵਸੀਅਤ ਬਣਵਾ ਕੇ ਪਿੰਡ ਆ ਜਾਂਦਾ ਹੈ ਤੇ ਸਾਰੀ ਗੱਲ ਰੱਜੀ ਅਤੇ ਜੋਤ ਨੂੰ ਦੱਸਦਾ ਹੈ। ਜੋਤ ਕਹਿੰਦਾ, ਆਪਾਂ ਪਿੰਡ ਦੇ ਚੌਕੀਦਾਰ ਤੋਂ ਮਰਨ ਵਾਲੇ ਸਰਟੀਫਿਕੇਟ ਅੱਜ ਹੀ ਸ਼ਾਮ ਤੱਕ ਲੈ ਲਵਾਂਗੇ। ਸਪਨਾ ਕਹਿੰਦੀ, ਜੋ ਵੀ ਕੰਮ ਹੈ ਜ਼ਮੀਨ ਦਾ ਜਲਦੀ ਜਲਦੀ ਨਿਬੇੜੋ, ਸਾਡੇ ਤੋਂ ਇੱਥੇ ਕੱਚੇ ਕੋਠੇ ਵਿੱਚ ਨਹੀਂ ਰਹਿ ਹੁੰਦਾ। ਸੇਮਾ ਕਹਿੰਦਾ, ਭੋਗ ਪੈਣ ਤੱਕ ਤਾਂ ਹੁਣ ਰਹਿਣਾ ਹੀ ਪਊਗਾ ਤੇ ਜ਼ਮੀਨ ਦਾ ਵੀ ਕੰਮ ਭੋਗ ਤੱਕ ਨਿਬੜ ਜਾਵੇਗਾ। ਅਗਲੇ ਦਿਨ ਫੁੱਲ ਚੁਗਣ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ। ਫੁੱਲ ਚੁੱਕ ਕੇ ਜਦੋਂ ਘਰੇ ਵਾਪਸ ਆਉਂਦੇ ਹਨ ਤਾਂ ਸਰਪੰਚ ਸਭ ਨੂੰ ਦੱਸਦਾ ਹੈ। ਸਰਪੰਚ ਕਹਿੰਦਾ, ਸੁਦਾਗਰ ਕੁਝ ਦਿਨ ਪਹਿਲਾਂ ਮੈਨੂੰ ਇੱਕ ਵਸੀਅਤ ਫੜਾ ਕੇ ਗਿਆ ਸੀ। ਉਹ ਕਹਿੰਦਾ ਸੀ ਮੇਰੇ ਮਰਨ ਤੋਂ ਬਾਅਦ ਇਹ ਵਸੀਅਤ ਪੂਰੀ ਪੰਚਾਇਤ ਵਿੱਚ ਪੜ੍ਹੀ ਜਾਵੇ। ਤਿੰਨੋਂ ਬੱਚੇ ਇੱਕ ਦੂਜੇ ਵੱਲ ਵੇਖਦੇ ਹਨ। ਸੇਮਾ ਕਹਿੰਦਾ, ਬਾਪੂ ਤਾਂ ਸਾਨੂੰ ਵੀ ਇੱਕ ਵਸੀਅਤ ਦੇ ਕੇ ਗਿਆ ਸੀ। ਸਰਪੰਚ ਵਕੀਲ ਨੂੰ ਖੜ੍ਹਾ ਕਰਦਾ ਹੈ। ਤਿੰਨੋਂ ਬੱਚੇ ਉਸੇ ਵਕੀਲ ਨੂੰ ਸਾਹਮਣੇ ਖੜ੍ਹਾ ਦੇਖ ਕੇ ਹੈਰਾਨ ਹੋ ਜਾਂਦੇ ਹਨ, ਜਿਸ ਵਕੀਲ ਤੋਂ ਕੱਲ੍ਹ ਉਹ ਵਸੀਅਤ ਬਣਵਾ ਕੇ ਲੈ ਕੇ ਆਏ ਸਨ। ਤਿੰਨੋਂ ਚੁੱਪ ਹੀ ਰਹਿੰਦੇ ਹਨ। ਵਕੀਲ ਖੜ੍ਹਾ ਹੋ ਕੇ ਵਸੀਅਤ ਪੜ੍ਹਨ ਲੱਗਦਾ ਹੈ। ਵਸੀਅਤ ਵਿੱਚ ਲਿਖਿਆ ਹੁੰਦਾ ਹੈ ਕਿ ਸਾਰੀ ਜ਼ਮੀਨ ਪਿੰਡ ਦੀ ਪੰਚਾਇਤ ਨੂੰ ਦਿੱਤੀ ਜਾਵੇਗੀ। ਉਸ ਉੱਤੇ ਪਿੰਡ ਦੀ ਪੰਚਾਇਤ ਇੱਕ ਬਿਰਧ ਆਸ਼ਰਮ ਬਣਵਾਵੇਗੀ। ਵਕੀਲ ਵਸੀਅਤ ਪੜ੍ਹ ਕੇ ਬੈਠ ਜਾਂਦਾ ਹੈ। ਸਰਪੰਚ ਕਹਿੰਦਾ, ਪਿੰਡ ਦੀ ਪੰਚਾਇਤ ਤੇ ਸੁਦਾਗਰ ਦੇ ਬੱਚਿਆਂ ਨੂੰ ਦੱਸਦਾ ਹੈ ਕਿ ਇਹ ਵਸੀਅਤ ਕੁਝ ਦਿਨ ਪਹਿਲਾਂ ਪੂਰੀ ਪੰਚਾਇਤ ਵਿੱਚ ਬੈਠ ਕੇ ਬਣੀ ਸੀ। ਤਿੰਨੋਂ ਬੱਚਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਜੋਤ ਕਹਿੰਦਾ, ਇਹ ਕਿਵੇਂ ਹੋ ਸਕਦਾ? ਬਾਪੂ ਜ਼ਮੀਨ ਪਿੰਡ ਨੂੰ ਕਿਵੇਂ ਦੇ ਸਕਦਾ? ਅਸੀਂ ਤਾਂ ਤਿੰਨੇ ਬੱਚੇ ਉਸਦੇ ਹਾਂ, ਸਾਡੇ ਕੋਲ ਵੀ ਤਾਂ ਵਸੀਅਤ ਹੈ। ਸਰਪੰਚ ਕਹਿੰਦਾ, ਇਹ ਨਕਲੀ ਵਸੀਅਤ ਹੈ ਜੋ ਤੁਸੀਂ ਬਣਵਾ ਕੇ ਲਿਆਏ ਹੋ। ਸਾਨੂੰ ਕੱਲ੍ਹ ਹੀ ਵਕੀਲ ਨੇ ਦੱਸ ਦਿੱਤਾ ਸੀ ਵੀ ਤੁਸੀਂ ਵਸੀਅਤ ਬਣਵਾ ਕੇ ਲਿਆਏ ਹੋ। ਤੁਹਾਡੇ ਤੇ ਅਸੀਂ ਜਾਅਲੀ ਵਸੀਅਤ ਬਣਾਉਣ ਤੇ ਕੇਸ ਵੀ ਕਰ ਸਕਦੇ ਹਾਂ।
ਸੇਮਾ ਜੋਤ ਨੂੰ ਚੁੱਪ ਹੋਣ ਲਈ ਕਹਿੰਦਾ ਹੈ। ਸਰਪੰਚ ਕਹਿੰਦਾ, ਜਦੋਂ ਉਹਨਾਂ ਨੂੰ ਸਾਂਭਣ ਦੀ ਵਾਰੀ ਸੀ ਉਦੋਂ ਤਾਂ ਤੁਸੀਂ ਤਿੰਨੇ ਹੀ ਉਹਨਾਂ ਨੂੰ ਛੱਡ ਕੇ ਚਲੇ ਗਏ। ਜ਼ਮੀਨ ਦੀ ਲਾਲਚ ਦੇ ਮਾਰੇ ਤੁਸੀਂ ਇੱਥੇ ਆ ਕੇ, ਜਦੋਂ ਕਿ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਬਿਮਾਰ ਹਨ, ਬਿਸ਼ਨੀ ਬਹੁਤਾ ਦਿਨ ਨਹੀਂ ਕੱਟ ਸਕਦੀ। ਸਾਰਾ ਪਿੰਡ ਵੀ ਸਰਪੰਚ ਦੀ ਹਾਂ ਵਿੱਚ ਹਾਂ ਮਿਲਾਉਂਦਾ ਹੈ। ਸਰਪੰਚ, ਤੁਹਾਨੂੰ ਸਿਰਫ ਸੁਦਾਗਰ ਦੀ ਜ਼ਮੀਨ ਨਾਲ ਮਤਲਬ ਸੀ, ਆਪਣੇ ਮਾਂ-ਬਾਪ ਨਾਲ ਕੋਈ ਮਤਲਬ ਨਹੀਂ ਸੀ। ਤਿੰਨੋਂ ਬੱਚੇ ਸ਼ਰਮਿੰਦਾ ਹੋ ਜਾਂਦੇ ਹਨ ਤੇ ਪੰਚਾਇਤ ਤੋਂ ਮਾਫੀ ਮੰਗਣ ਲੱਗਦੇ ਹਨ। ਸਰਪੰਚ ਕਹਿੰਦਾ, ਜਿਨ੍ਹਾਂ ਕੋਲੋਂ ਮਾਫੀ ਮੰਗਣੀ ਸੀ ਉਹ ਤਾਂ ਇਸ ਦੁਨੀਆ ਵਿੱਚੋਂ ਚਲੇ ਗਏ ਹਨ, ਹੁਣ ਸ਼ਰਮਿੰਦਾ ਹੋਣ ਦਾ ਕੀ ਫਾਇਦਾ? ਤੁਸੀਂ ਭੋਗ ਤੱਕ ਰਹਿਣਾ ਚਾਹੁੰਦੇ ਹੋ ਤਾਂ ਰਹਿ ਪਵੋ, ਨਹੀਂ ਤਾਂ ਅਸੀਂ ਪੂਰਾ ਪਿੰਡ ਆਪਣੇ ਆਪ ਹੀ ਉਹਨਾਂ ਦਾ ਭੋਗ ਵੀ ਪਾ ਦੇਵਾਂਗੇ। ਤਿੰਨੋਂ ਬੱਚੇ ਪਿੰਡ ਕੋਲੋਂ ਮਾਫੀ ਮੰਗਦੇ ਹਨ ਤੇ ਉਸ ਘਰ ਨੂੰ ਵੀ ਇੱਕ ਮਾਂ-ਬਾਪ ਦੀ ਯਾਦਗਾਰ ਵਿੱਚ ਸਕੂਲ ਨੂੰ ਦਾਨ ਕਰਨ ਲਈ ਕਹਿ ਦਿੰਦੇ ਹਨ। ਸਰਪੰਚ ਉਹਨਾਂ ਦੀ ਗੱਲ ਮਨਜ਼ੂਰ ਕਰ ਲੈਂਦਾ ਹੈ। ਤਿੰਨੋਂ ਬੱਚੇ ਭੋਗ ਤੱਕ ਰੁਕ ਜਾਂਦੇ ਹਨ ਤੇ ਭੋਗ ਪੈਣ ਤੋਂ ਬਾਅਦ ਉਸੇ ਦਿਨ ਘਰੋਂ ਚਲੇ ਜਾਂਦੇ ਹਨ। ਇਹ ਕਹਾਣੀ ਇੱਥੇ ਸਮਾਪਤ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰੂਪ ਰਾਏ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ ਜੋ ਸਾਨੂੰ ਬਹੁਤ ਹੀ ਕੁਝ ਸਿੱਖਣ ਨੂੰ ਦੇ ਕੇ ਦੱਸ ਕੇ ਗਈ ਹੈ ਕਿ ਸਾਨੂੰ ਆਪਣੀ ਜ਼ਮੀਨ ਜਾਇਦਾਦ ਨਾਲੋਂ ਨਾਲੇ ਬਲਕਿ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ।